ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇ ਘਰ ਦਾ ਇੱਕ ਮੈਂਬਰ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਇੱਕ ਪੰਕਤੀ ਦਾ ਜਾਪ ਕਰ ਲਵੇ ਤਾਂ ਘਰ ਦਾ ਮਾਹੌਲ ਬਦਲ ਸਕਦਾ ਹੈ। ਉਹ ਕਿਹੜੀ ਪੰਕਤੀ ਹੈ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਜੀ। ਸੰਗਤ ਜੀ, ਸਾਡੇ ਘਰ ਦੇ ਵਿੱਚ ਬਰਕਤਾਂ, ਸਾਡੇ ਘਰ ਦੇ ਜੀਆਂ ਦਾ ਸੁਭਾਅ ਬਦਲਣਾ ਸ਼ੁਰੂ ਹੋ ਜਾਵੇਗਾ। ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ। ਸੰਗਤ ਜੀ, ਅੱਜ ਤੁਹਾਡੇ ਨਾਲ ਇੱਕ ਭੈਣ ਦੀ ਸੱਚੀ ਘਟਨਾ ਸਾਂਝੀ ਕਰਾਂਗੇ ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਘਰ ਦੇ ਵਿੱਚ ਜਦੋਂ ਗੁਰਬਾਣੀ ਦਾ ਪਾਠ ਹੋਵੇ, ਇਤਫਾਕ ਹੋਵੇ ਰਿਸ਼ਤਿਆਂ ਦੇ ਵਿੱਚ, ਤਾਂ ਬਹੁਤ ਕੁਝ ਸਰ ਹੋ ਜਾਂਦਾ ਹੈ। ਇੱਕ ਗੁਰੂ ਨਾਲ ਪਿਆਰ ਹੋਵੇ ਤਾਂ ਫਿਰ ਕੋਈ ਵੀ ਚੀਜ਼ ਲਮੇਰੀ ਨਹੀਂ ਲੱਗਦੀ। ਜੇ ਕੋਈ ਵੀ ਆਪਣੇ ਘਰ ਦੇ ਵਿੱਚ ਪਿਆਰ ਵਾਲਾ ਵਿਅਕਤੀ ਹੈ, ਜਾਂ ਕਹਿ ਲਈਏ ਕਿ ਗੁਰੂ ਨਾਲ ਜੇ ਸੱਚੇ ਦਿਲੋਂ ਪਿਆਰ ਹੈ, ਤਾਂ ਕੋਈ ਵੀ ਚੀਜ਼ ਔਖੀ ਨਹੀਂ ਲੱਗਦੀ। ਦੁਨੀਆ ਜਿਹੜੀ ਹੈ ਉਹ ਵੀ ਆਪਣੀ ਲੱਗਦੀ ਹੈ। ਨਾ ਕੋਈ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਜਿਵੇਂ ਪਾਤਸ਼ਾਹ ਕਹਿੰਦੇ ਕਿ ਉਹ ਸਾਰੀਆਂ ਚੀਜ਼ਾਂ ਫਿਰ ਆਪਣੀਆਂ ਆਪਣੀਆਂ ਲੱਗਣ ਲੱਗ ਜਾਂਦੀਆਂ ਨੇ। ਸਾਧ ਸੰਗਤ ਜੀ, ਅੱਜ ਸਭ ਤੋਂ ਵੱਡੀ ਜ਼ਰੂਰਤ ਕੀ ਹੈ, ਸਭ ਤੋਂ ਵੱਡਾ ਅੱਜ ਕੰਮ ਕੀ ਹੈ ਸਾਡਾ, ਉਹ ਇਹੀ ਹੈ ਕਿ ਸੰਗਤ ਜੀ ਕਿ ਅਸੀਂ ਅੱਜ ਗੁਰੂ ਨੂੰ ਯਾਦ ਰੱਖਣਾ ਹੈ। ਪਲ ਪਲ ਸੁਬਾਹ ਯਾਦ ਰੱਖਣਾ ਹੈ, ਸ਼ਾਮਾਂ ਨੂੰ ਯਾਦ ਰੱਖਣਾ ਹੈ, ਸੌਣ ਵੇਲੇ ਯਾਦ ਰੱਖਣਾ ਹੈ, ਉੱਠਣ ਵੇਲੇ ਯਾਦ ਕਰਨਾ ਤੇ ਗੁਰੂ ਨੂੰ ਹਰ ਕਾਰਜ ਕਰਨ ਤੋਂ ਪਹਿਲਾਂ ਯਾਦ ਕਰਨਾ, ਘਰ ਤੋਂ ਬਾਹਰ ਜਾਂਦੇ ਗੁਰੂ ਨੂੰ ਯਾਦ ਕਰਨਾ ਤੇ ਆਪਾਂ ਕੋਈ ਵੀ ਕੰਮ ਸਟਾਰਟ ਕਰਨਾ ਤੇ ਗੁਰੂ ਨੂੰ ਦਿਲ ਵਿੱਚ ਧਿਆਉਣਾ ਜ਼ਰੂਰ ਹੈ ਕਿ ਪਾਤਸ਼ਾਹ ਪਾਤਸ਼ਾਹ ਤੁਹਾਡੀ ਕਿਰਪਾ, ਤੁਹਾਡੀ ਰਹਿਮਤ ਦੇ ਨਾਲ ਕਾਰਜ ਹੋਣ ਲੱਗੇ ਨੇ। ਸਤਿਗੁਰੂ ਸਤਿਗੁਰੂ ਕਿਰਪਾ ਰੱਖਿਓ, ਮਿਹਰ ਕਰਿਓ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਿਓ। ਤੇ ਜਿਹੜੇ ਰਾਤ ਨੂੰ ਗੁਰੂ ਨੂੰ ਯਾਦ ਕਰਕੇ ਸੌਂਦੇ ਨੇ, ਉਹ ਮਾੜੇ ਸੁਪਨਿਆਂ ਤੋਂ ਬਚੇ ਰਹਿੰਦੇ ਨੇ। ਜਿਹੜੇ ਗੁਰੂ ਨੂੰ ਯਾਦ ਕਰਕੇ ਸੌਂਦੇ ਨੇ, ਉਹ ਮਾੜੀਆਂ ਚੀਜ਼ਾਂ ਤੋਂ ਬਚੇ ਰਹਿੰਦੇ ਨੇ, ਮਾੜੀਆਂ ਬਲਾਵਾਂ ਤੋਂ ਬਚੇ ਰਹਿੰਦੇ ਨੇ। ਸਾਧ ਸੰਗਤ ਜੀ, ਇੱਕ ਭੈਣ ਨੇ ਸਾਡੇ ਨਾਲ ਆਪਣੀ ਹੱਡ ਬੀਤੀ ਸ਼ੇਅਰ ਕੀਤੀ, ਉਹ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸੰਗਤ ਜੀ, ਉਸ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਜਾਵੇ ਤਾਂ ਉਹ ਜ਼ਰੂਰ ਪੂਰੀ ਹੁੰਦੀ ਹੈ। ਸੰਗਤ ਜੀ, ਇਸੇ ਤਰ੍ਹਾਂ ਉਹ ਭੈਣ ਜੋ ਬੜੀ ਸਿਆਣੀ ਤੇ ਸੂਝਵਾਨ ਸੀ, ਤੇ ਇੱਕ ਪ੍ਰਾਈਵੇਟ ਜੋਬ ਕਰਦੀ ਸੀ ਤੇ ਉਹ ਬੜਾ ਖੁਸ਼ਹਾਲ ਜੀਵਨ ਜੀ ਰਹੀ ਸੀ। ਤੇ ਉਸ ਭੈਣ ਦਾ ਇੱਕ ਵੱਡਾ ਭਰਾ ਸੀ। ਦੋਵੇਂ ਭੈਣ ਭਰਾ ਇਕੱਠੇ ਪੜ੍ਹੇ, ਬਹੁਤ ਸੋਹਣੀ ਪੜ੍ਹਾਈ ਹੋਈ ਉਹਨਾਂ ਦੀ। ਫਿਰ ਕਾਲਜ ਦੇ ਵਿੱਚ ਵੀ ਚੰਗੀ ਪੜ੍ਹਾਈ ਕੀਤੀ ਉਹਨਾਂ ਨੇ। ਮਾਂ ਪਿਓ ਨੇ ਉਹਨਾਂ ਦੀ ਪਰਵਰਿਸ਼ ਵੀ ਚੰਗੀ ਕੀਤੀ, ਕੋਈ ਕਮੀ ਨਾ ਰੱਖੀ। ਪਰ ਹੋਇਆ ਕਿ ਸੰਗਤ ਜੀ, ਕੋਈ ਵੀ ਮਾਂ ਪਿਓ ਹੋਵੇ, ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਹਰ ਤਰ੍ਹਾਂ ਦਾ ਪੂਰਾ ਜ਼ੋਰ ਲਾਉਂਦਾ ਹੈ, ਹਰ ਤਰ੍ਹਾਂ ਦਾ ਸੁੱਖ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਮੇਰੇ ਬੱਚੇ ਦੀ ਪਰਵਰਿਸ਼ ਵਿੱਚ ਕੋਈ ਕਮੀ ਨਾ ਰਹਿ ਜਾਵੇ। ਇਸੇ ਤਰ੍ਹਾਂ ਉਸ ਮਾਤਾ ਪਿਤਾ ਨੇ ਕੀਤਾ। ਇਹ ਭੈਣ ਉਹ ਆਪ ਦੱਸਦੀ ਹੈ ਕਿ ਮੇਰਾ ਭਰਾ, ਮੇਰੇ ਡੈਡੀ ਨੇ ਮੇਰੇ ਭਰਾ ਦੀਆਂ ਜੋ ਵੀ ਡਿਮਾਂਡਾਂ ਸੀ, ਜੋ ਵੀ ਮੰਗਦਾ ਸੀ, ਬਚਪਨ ਤੋਂ ਲੈ ਕੇ ਜਵਾਨੀ ਤੱਕ ਸਭ ਕੁਝ ਦਿੱਤਾ। ਜਿਹੜੇ ਕਾਲਜ ਵਿੱਚ ਗਿਆ ਉੱਥੇ ਪੜ੍ਹਾਇਆ, ਜਿੱਥੇ ਜਾਣਾ ਸੀ ਉੱਥੇ ਜਾਣ ਲਈ ਕਿਰਾਇਆ ਭਾੜਾ ਦਿੰਦੇ ਰਹੇ। ਜੇ ਕਦੇ ਬੁਲਟ ਮੰਗਿਆ ਤੇ ਜਿੱਦ ਕੀਤੀ, ਕਹਿੰਦੇ ਬੁਲਟ ਲੈਣਾ ਹੈ, ਤੇ ਕਹਿੰਦੇ ਮੇਰੇ ਪਿਤਾ ਜੀ ਨੇ ਉਹਨੂੰ ਬੁਲਟ ਵੀ ਲੈ ਕੇ ਦਿੱਤਾ। ਹੋਰ ਵੀ ਮਹਿੰਗੇ ਮਹਿੰਗੇ ਸਮਾਨ ਪੂਰੇ ਕੀਤੇ। ਕਹਿੰਦੇ ਆਈਫੋਨ ਲੈਣਾ, ਆਈਫੋਨ ਲੈ ਕੇ ਦਿੱਤਾ ਪਿਤਾ ਜੀ ਨੇ। ਕਹਿੰਦੇ ਕਿ ਬੱਚੇ ਨੂੰ ਹਰ ਤਰ੍ਹਾਂ ਦੀ ਖੁਸ਼ੀ ਦੇਣੀ ਹੈ। ਪਰ ਅਸਲ ਦੇ ਵਿੱਚ ਸੰਗਤ ਜੀ ਸੱਚ ਨਹੀਂ, ਅਸਲ ਦੇ ਵਿੱਚ ਬੱਚਿਆਂ ਨੂੰ ਗਿਆਨ ਦੇਣਾ ਚਾਹੀਦਾ ਹੈ, ਐਜੂਕੇਸ਼ਨ ਦੇਣੀ ਚਾਹੀਦੀ ਹੈ, ਜਾਂ ਯੋਗਤਾ ਦੇ ਬੱਚੇ ਚੰਗੀ ਪੜ੍ਹਾਈ ਕਰਕੇ ਚੰਗੀ ਨੌਕਰੀ ਲੱਗ ਕੇ ਆਪਣੇ ਸ਼ੌਂਕ ਆਪਣੀ ਕਮਾਈ ਦੇ ਨਾਲ ਪੂਰੇ ਕਰ ਸਕਣ। ਪਰ ਜਿਹੜੇ ਮਾਂ ਪਿਓ ਜ਼ਿਆਦਾ ਲਾਡ ਲਡਾਉਂਦੇ ਨੇ, ਆਪਣੇ ਬੱਚਿਆਂ ਨੂੰ ਲਾਡਲੇ ਰੱਖਦੇ ਨੇ, ਉਹ ਧੋਖਾ ਖਾ ਜਾਂਦੇ ਨੇ, ਉਹ ਦੁਖੀ ਹੁੰਦੇ ਨੇ, ਕਿਉਂਕਿ ਉਹਨਾਂ ਦੇ ਬੱਚੇ ਪੈਸੇ ਦੀ ਵੈਲਿਊ ਨੂੰ ਨਹੀਂ ਸਮਝ ਸਕਦੇ। ਇਸੇ ਤਰ੍ਹਾਂ ਹੋਇਆ ਕਿ ਬੱਚਾ ਲਾਡਾਂ ਪਾਲਾਂ ਦੇ ਨਾਲ ਪਾਲਿਆ, ਪਰ ਜਿਹੜਾ ਅਸਲੀ ਗਿਆਨ ਦੇਣਾ ਸੀ, ਅਸਲੀ ਖਜ਼ਾਨਾ ਦੇਣਾ ਸੀ, ਉਹ ਨਹੀਂ ਦਿੱਤਾ। ਉਹਨੂੰ ਜ਼ਿੰਦਗੀ ਦੀ ਜੀਵਨ ਜਾਚ ਨਹੀਂ ਸਿਖਾਈ, ਅਸਲੀ ਗਿਆਨ ਨਹੀਂ ਦਿੱਤਾ। ਸਾਧ ਸੰਗਤ, ਉਹ ਵਿਗੜ ਗਿਆ, ਮਾੜੀ ਸੰਗਤ ਦੇ ਵਿੱਚ ਪੈ ਗਿਆ, ਮਾੜੀ ਸੰਗਤ ਵਿੱਚ ਜਾਣ ਲੱਗ ਗਿਆ, ਮੰਡੀਰ ਵਿੱਚ ਰਹਿਣ ਲੱਗ ਗਿਆ। ਉਹਦੀ ਭੈਣ ਦੱਸਦੀ ਹੈ ਕਿ ਮੇਰਾ ਭਰਾ ਬੜਾ ਸੋਹਣਾ ਸੀ, ਰੰਗ ਦਾ ਬੜਾ ਗੋਰਾ ਸੀ, ਸੋਹਣੀ ਦਸਤਾਰ ਸਜਾਉਂਦਾ ਸੀ, ਦਾੜ੍ਹੀ ਕੇਸ ਰੱਖੇ ਹੋਏ ਸੀ, ਪਰ ਮੰਡੀਰ ਵਿੱਚ ਜਾਣ ਕਰਕੇ ਉਹਨੇ ਦਾੜ੍ਹੀ ਕਟਵਾ ਦਿੱਤੀ। ਜਦ ਘਰ ਆਇਆ ਤੇ ਮੇਰਾ ਪਿਤਾ ਜੀ ਬੜੇ ਗੁੱਸੇ ਹੋਏ, ਮੇਰਾ ਵੀ ਦਿਲ ਟੁੱਟ ਗਿਆ ਤੇ ਸਾਨੂੰ ਤਾਂ ਸੋਚ ਸੀ ਕਿ ਇਹ ਅੰਮ੍ਰਿਤ ਛਕੇਗਾ, ਪਰ ਇਹਨੇ ਤਾਂ ਦਾੜ੍ਹੀ ਵੀ ਕਟਵਾ ਦਿੱਤੀ। ਪਰ ਕੁਝ ਕੁ ਦਿਨਾਂ ਪਿਤਾ ਜੀ ਨੇ ਗੁੱਸਾ ਕੀਤਾ ਤੇ ਪੁੱਤਰ ਤਾਂ ਆਖਿਰ ਪੁੱਤਰ ਹੀ ਹੁੰਦਾ ਹੈ।
ਕੁਝ ਕੁ ਦਿਨ ਪਿਤਾ ਜੀ ਨੇ ਗੁੱਸਾ ਕੀਤਾ, ਪੁੱਤਰ ਤਾਂ ਆਖੀਰ ਪੁੱਤਰ ਹੀ ਹੁੰਦਾ ਹੈ, ਚਲੋ ਕੋਈ ਗੱਲ ਨਹੀਂ, ਵੱਡਾ ਹੋ ਕੇ ਵਿਆਹ ਕਰਵਾ ਲਵੇਗਾ, ਵਿਆਹ ਕਰਵਾ ਕੇ ਅੰਮ੍ਰਿਤ ਛਕ ਲਵੇਗਾ। ਕੁਝ ਕੁ ਦਿਨ ਤਾਂ ਕਹਿੰਦੇ ਕਿ ਮੇਰੇ ਭਰਾ ਨੇ ਸ਼ਰਮ ਨਹੀਂ ਮੰਨੀ, ਪਰ ਫਿਰ ਉਹ ਥੋੜ੍ਹਾ ਬੇਸ਼ਰਮ ਹੋ ਗਿਆ ਤੇ ਪਿਤਾ ਜੀ ਨੇ ਸਮਝਾਇਆ, ਪੁੱਤਰ, ਦੋਸਤਾਂ ਦੇ ਵਿੱਚ ਨਾ ਜਾਇਆ ਕਰ, ਭੈੜੀਆਂ ਆਦਤਾਂ ਵਾਲੇ ਦੋਸਤਾਂ ਦੇ ਵਿੱਚ ਨਾ ਜਾਇਆ ਕਰ। ਪਰ ਉਹ ਨਹੀਂ ਮੰਨਿਆ, ਉਹ ਉਹਨਾਂ ਕੋਲ ਜਾਣੋਂ ਨਹੀਂ ਹਟਿਆ। ਪਿਤਾ ਜੀ ਨਾਰਾਜ਼ ਵੀ ਹੁੰਦੇ ਸੀ, ਪਰ ਉਹਨੂੰ ਕੋਈ ਫਰਕ ਨਹੀਂ ਸੀ ਪੈਂਦਾ। ਮਾਂ ਨੇ ਬਹੁਤ ਸਮਝਾਇਆ, ਰਿਸ਼ਤੇਦਾਰਾਂ ਨੇ ਬਹੁਤ ਸਮਝਾਇਆ, ਪਰ ਨਹੀਂ ਮੰਨਿਆ। ਆਖਿਰਕਾਰ ਉਹ ਕਹਿੰਦੇ ਕਿ ਦਿਨੋਂ ਦਿਨ ਹੱਥੋਂ ਬਾਹਰ ਹੁੰਦਾ ਗਿਆ, ਵਿਗੜਦਾ। ਇੱਕ ਦਿਨ ਐਸਾ ਆਇਆ ਕਿ ਮੇਰਾ ਭਰਾ ਪਹਿਲੀ ਵਾਰ ਸਾਡੇ ਘਰ ਦਾਰੂ ਪੀ ਕੇ ਵੜ ਗਿਆ। ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ। ਮੈਨੂੰ ਤੇ ਮੇਰੀ ਮਾਤਾ ਨੂੰ, ਪਿਤਾ ਨੂੰ ਵੀ। ਸਾਡੇ ਇੰਨੇ ਸਿਆਣੇ ਘਰ ਦੇ ਵਿੱਚ ਕਦੇ ਕੋਈ ਕਿਸੇ ਵੀ ਪ੍ਰਕਾਰ ਦਾ ਕਿਸੇ ਨੇ ਨਸ਼ਾ ਨਹੀਂ ਕੀਤਾ। ਭਰਾ ਪਹਿਲੀ ਵਾਰ ਦਾਰੂ ਪੀ ਕੇ ਆਇਆ, ਸ਼ਰਾਬ ਪੀ ਕੇ ਘਰ ਆਇਆ। ਉਹ ਸੁਬਾਹ ਉੱਠਿਆ ਤੇ ਮਾਫੀ ਮੰਗੀ ਤੇ ਗਲਤੀ ਹੋ ਗਈ ਪਿਤਾ ਜੀ, ਪਰ ਇਹ ਆਦਤ ਹਫ਼ਤੇ ਦਰ ਹਫ਼ਤੇ ਦਰ ਉਹ ਕਰਨ ਲੱਗ ਪਿਆ। ਪਿਤਾ ਨੇ ਇੱਕ ਦਿਨ ਬਾਹਰ ਯਾਰਾਂ ਦੋਸਤਾਂ ਦੇ ਨਾਲ ਦੇਖਿਆ, ਯਾਰਾਂ ਦੋਸਤਾਂ ਦੇ ਨਾਲ ਸਿਗਰਟ ਵੀ ਪੀ ਰਿਹਾ ਸੀ। ਵਿਗੜਦਾ ਜਾ ਵਿਗਾੜ ਦਿੱਤਾ ਯਾਰਾਂ ਦੋਸਤਾਂ ਨੇ, ਬਹੁਤ ਵਿਗਾੜ ਦਿੱਤਾ। ਪਿਤਾ ਜੀ ਨਿਰਾਸ਼ ਹੋ ਕੇ ਇੱਕ ਦਿਨ ਲੜ ਪਏ ਤੇ ਮੇਰਾ ਭਰਾ ਮੇਰੇ ਪਿਤਾ ਜੀ ਨੂੰ ਮਾਰਨ ਤੱਕ ਆਇਆ। ਘਰ ਵਿੱਚ ਕਲੇਸ਼ ਪਿਤਾ ਜੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਚਿੰਤਾ ਵਿੱਚ ਰਹਿਣ ਲੱਗ ਗਏ ਤੇ ਮੈਂ ਰੋਜ਼ ਗੁਰੂ ਘਰ ਜਾਂਦੀ ਸਾਂ। ਮੈਂ ਇੱਕ ਦਿਨ ਗੁਰੂ ਘਰ ਬਾਬਾ ਜੀ ਨੂੰ, ਜੋ ਕਿ ਰੋਜ਼ ਕਥਾ ਵਿਚਾਰ ਕਰਦੇ ਸੀ, ਉਹਨਾਂ ਨੂੰ ਪੁੱਛਿਆ ਕਿ ਬਾਬਾ ਜੀ, ਮੇਰਾ ਜਿਹੜਾ ਭਰਾ ਹੈ ਉਹ ਮਾੜੀ ਸੰਗਤ ਵਿੱਚ ਪੈ ਵਿਗੜ ਗਿਆ ਹੈ, ਨਸ਼ੇ ਕਰਨ ਲੱਗ ਗਿਆ ਹੈ। ਤੇ ਮੈਨੂੰ ਬਾਬਾ ਜੀ ਨੇ ਕਿਹਾ, ਬੇਟੀ, ਤੂੰ chaupai sahib ਜੀ ਦਾ ਪਾਠ ਕਰਿਆ ਕਰ। ਮੈਂ ਰੋਜ਼ ਇੱਕ chaupai sahib ਜੀ ਦਾ ਪਾਠ ਕਰਨਾ ਤੇ ਰੋਜ਼ ਅਰਦਾਸ ਕਰਨੀ। ਫਿਰ ਮੈਂ ਹਫ਼ਤੇ ਬਾਅਦ ਫਿਰ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਮੇਰਾ ਭਰਾ ਹਜੇ ਤੱਕ ਠੀਕ ਨਹੀਂ ਹੋ ਰਿਹਾ, ਕੋਈ ਹੋਰ ਉਪਾਅ, ਕੋਈ ਹੋਰ ਵਿਧੀ ਦੱਸੋ। ਬਾਬਾ ਜੀ ਕਹਿੰਦੇ ਕਿ chaupai sahib ਜੀ ਦਾ ਪਾਠ ਕਰਦੀ ਹੈ? ਮੈਂ ਕਿਹਾ, ਜੀ ਹਾਂ, ਰੋਜ਼ ਕਰਦੀ ਹਾਂ। ਬਾਬਾ ਜੀ ਕਹਿੰਦੇ ਕਿ ਰੋਜ਼ ਕਰਦੀ ਹੈ ਤੇ ਐਂ ਕਰ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦਾ ਜਾਪ ਵੀ ਕਰਿਆ ਕਰ। ਜਦੋਂ ਜਾਪ ਕਰਨਾ ਹੈ, ਆਪਣੇ ਕੋਲ ਇੱਕ ਗਿਲਾਸ ਪਾਣੀ ਦਾ ਰੱਖ ਲੈਣਾ ਹੈ, ਉਹ ਪਾਣੀ ਆਪਣੇ ਭਰਾ ਨੂੰ ਪਿਆ ਦਿਆ ਕਰ। ਕਹਿੰਦੇ ਕਿ ਮੈਂ ਉਸੇ ਤਰ੍ਹਾਂ ਕਰਿਆ ਕਰਨਾ। ਇੱਕ ਮਹੀਨਾ ਜਿੱਦਾਂ ਮੈਂ ਜਲ ਛਕਾਉਣਾ ਤੇ ਮੇਰਾ ਭਰਾ ਦੇ ਵਿੱਚ ਅਸਰ ਆਉਣਾ ਸ਼ੁਰੂ ਹੋ ਗਿਆ, ਉਹਦੇ ਜੀਵਨ ਦੇ ਵਿੱਚ ਬਦਲਾਵ ਆਉਣਾ। ਫਿਰ ਬਾਬਾ ਜੀ ਦੇ ਨਾਲ ਮੈਂ ਮਿਲੀ ਤੇ ਬਾਬਾ ਜੀ ਨੂੰ ਦੱਸਿਆ, ਬਾਬਾ ਜੀ, ਤੁਹਾਡੀ ਦੱਸੀ ਵਿਧੀ ਦੇ ਨਾਲ ਮੇਰਾ ਭਰਾ ਦਾ ਜੀਵਨ ਬਦਲ ਗਿਆ। ਫਿਰ ਬਾਬਾ ਜੀ ਨੇ ਮੈਨੂੰ ਕਿਹਾ ਕਿ ਭਰਾ ਗੁਰੂ ਘਰ ਲੈ ਕੇ ਆਇਆ ਕਰ, ਜਦੋਂ ਕਥਾ ਹੁੰਦੀ ਹੈ ਉਹ ਕਥਾ ਸੁਣੇਗਾ, ਉਹਦੇ ਮਨ ਦੇ ਵਿੱਚ ਵਿਚਾਰ ਬਦਲਣਗੇ।
ਮੈਂ ਆਪਣੇ ਭਰਾ ਨੂੰ ਐਵੇਂ ਐਵੇਂ ਕਰਕੇ ਮਨਾਇਆ ਤੇ ਮੇਰਾ ਭਰਾ ਮੇਰੇ ਨਾਲ ਜਾਣ ਦੇ ਲਈ ਰਾਜ਼ੀ ਹੋ ਗਿਆ। ਮੇਰੇ ਨਾਲ ਉਹ ਰੋਜ਼ ਗੁਰੂ ਘਰ ਜਾਇਆ ਕਰਦਾ, ਕਥਾ ਸੁਣਿਆ ਕਰੇ ਤੇ ਕਥਾ ਦੇ ਵਿੱਚ ਰੋਜ਼ ਸ਼ਬਦ ਵਿਚਾਰ, ਇਤਿਹਾਸ ਦੇ ਵਿਚਾਰ ਹੋਣੀ। ਕਥਾ ਸੁਣਦਿਆਂ ਸੁਣਦਿਆਂ ਕਹਿੰਦੇ 1 ਮਹੀਨੇ, 2 ਮਹੀਨੇ, 3 ਮਹੀਨੇ ਬੀਤ ਗਏ। ਮੇਰੇ ਭਰਾ ਦੇ ਵਿੱਚ ਇੰਨਾ ਜ਼ਿਆਦਾ ਬਦਲਾਵ ਆ ਗਿਆ ਕਿ ਉਹਨੇ ਕੇਸ ਦੁਬਾਰਾ ਰੱਖ ਲਏ, ਦਾੜ੍ਹੀ ਰੱਖ ਲਈ। ਇਹ ਸਭ ਵੇਖ ਕੇ ਪਿਤਾ ਜੀ ਬਹੁਤ ਖੁਸ਼ ਹੋ ਗਏ। ਉਹਨਾਂ ਦੀ ਖੁਸ਼ੀ ਦਾ ਕੋਈ, ਮੇਰਾ ਬੇਟਾ ਅੱਜ ਸਹੀ ਰਾਹ 'ਤੇ ਤੁਰ ਪਿਆ। ਬੜੇ ਹੈਰਾਨ ਹੋਏ ਤੇ ਉਹ ਭੈਣ ਰੋ ਕੇ ਦੱਸ ਰਹੀ ਸੀ ਕਿ ਧੰਨ ਗੁਰੂ ਰਾਮਦਾਸ ਜੀ ਨੇ ਕਿਵੇਂ ਕਿਰਪਾ ਕੀਤੀ, ਕਿਵੇਂ ਰੋਜ਼ ਕਥਾ ਸੁਣਨ ਦੇ ਨਾਲ ਉਹਦੇ ਮਨ ਦੇ ਵਿਚਾਰ ਬਦਲ ਗਏ, ਕਿਵੇਂ ਉਹਦੇ 'ਤੇ ਕਿਰਪਾ ਹੋ ਗਈ। ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਕਿਵੇਂ ਰੋਜ਼ ਮੂਲ ਮੰਤਰ ਦਾ ਜਾਪ ਕੀਤਿਆਂ, ਕਿਵੇਂ ਗੁਰੂ ਘਰ ਜਾਇਆ, ਕਥਾ ਸੁਣਿਆ, ਮੇਰੇ ਭਰਾ ਦਾ ਜੀਵਨ ਬਦਲਿਆ। ਹੁਣ ਕਹਿੰਦੇ ਕਿ ਉਹ ਹੁਣ ਸਾਨੂੰ ਮੱਤਾਂ ਦਿੰਦਾ ਹੈ, ਹੋਰਾਂ ਨੂੰ ਵੀ ਮੱਤਾਂ ਦਿੰਦਾ ਹੈ ਤੇ ਹੁਣ ਉਹ ਮਾੜੀ ਸੰਗਤ ਦੇ ਵਿੱਚ ਨਹੀਂ ਬਹਿੰਦਾ, ਗੁਰੂ ਘਰ ਜਾਂਦਾ ਹੈ, ਸੇਵਾ ਕਰਦਾ ਹੈ, ਜੋੜੇ ਝਾੜਦਾ ਹੈ, ਝਾੜੂ ਫੇਰਦਾ ਹੈ, ਭਾਂਡੇ ਮਾਂਜਦਾ ਹੈ। ਲੱਗਦਾ ਹੀ ਨਹੀਂ ਹੈ ਕਿ ਹੁਣ ਜੀਵਨ 'ਚ ਇੰਨਾ ਬਦਲਾਅ ਆ ਗਿਆ। ਸਾਧ ਸੰਗਤ ਜੀ, ਉਸ ਭੈਣ ਨੇ ਦੱਸਿਆ ਕਿ ਕਿਵੇਂ ਗੁਰੂ ਰਾਮਦਾਸ ਜੀ ਅਰਦਾਸ ਸੁਣਦੇ ਨੇ ਅਤੇ ਕਬੂਲਦੇ ਵੀ ਨੇ। ਸਾਧ ਸੰਗਤ ਜੀ, ਆਪਾਂ ਵੀ ਗੁਰੂ ਘਰ ਦੇ ਚਰਨ, ਆਪਾਂ ਵੀ ਗੁਰੂ ਜੀ ਦੇ ਚਰਨਾਂ ਦੇ ਨਾਲ ਜੁੜੀਏ, ਜ਼ਿੰਦਗੀ ਦਾ ਲਾਹਾ ਲਈਏ, ਮਾੜੀ ਸੰਗਤ ਤੋਂ ਬਚੀਏ। ਸੰਗਤ ਜੀ, ਰਾਤ ਨੂੰ ਜਦੋਂ ਵੀ ਸੌਣਾ ਹੈ ਤਾਂ ਗੁਰੂ ਨੂੰ ਯਾਦ ਕਰਕੇ ਸੌਣਾ ਹੈ। ਜਦੋਂ ਵੀ ਆਰਾਮ ਕਰਨਾ ਹੈ ਗੁਰੂ ਨੂੰ ਯਾਦ ਕਰ ਲਓ। ਪਾਤਸ਼ਾਹ ਜੀ ਕਿਰਪਾ ਕਰਿਓ, ਸਤਿਗੁਰੂ ਜੀ ਰਹਿਮਤ ਕਰਿਓ, ਮੇਰੇ ਪਾਤਸ਼ਾਹ ਅਜਿਹੀ ਰਹਿਮਤ ਕਰਿਓ ਸੱਚੇ ਸਤਿਗੁਰ ਕਿ ਸਾਰੀਆਂ ਵਸਤੂਆਂ ਪਾਤਸ਼ਾਹ ਤੁਹਾਡੀ ਕਿਰਪਾ ਮੇਰੇ ਉੱਤੇ ਬਣੀ ਰਹੇ। ਪਾਤਸ਼ਾਹ ਬਸ ਤੁਹਾਡੀ ਯਾਦ ਨਾ ਖੁੱਸੇ, ਤੁਹਾਡੀ ਯਾਦ ਤੋਂ ਮੈਂ ਮੁਨਕਰ ਨਾ ਹੋਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।